ਤੁਹੇ ਦੇਖ ਸਕਦੇ ਹੋ ਸਟੂਡੈਂਟ ਦਾ ਸੈਲਾਬ ਬਹੁਤ ਲੋਕ ਇਥੇ ਐਂਟਰ ਕਰ ਗਏ ਨੇ ਔਰ ਸਟੂਡੈਂਟ ਨੇ ਜਿਹੜਾ ਗੇਟ ਤੋੜਿਆ ਸੀ ਉਹਦੇ ਵਿੱਚੋਂ ਬਹੁਤ ਲੋਕ ਇੱਥੇ ਐਂਟਰੀ ਕਰ ਗਏ ਨੇ ਔਰ ਬੋਲੇ ਸੋ ਨਿਹਾਲ ਸੱਚੇ ਅਕਾਲ ਦੇ ਨਾਰੇ ਲੱਗ ਰਹੇ ਨੇ ਔਰ ਇਥੇ ਬਹੁਤ ਲੋਕ ਜਿਹੜੇ ਇਥੇ ਐਂਟਰ ਹੋ ਗਏ ਨੇ ਔਰ ਵੱਡਾ ਸੈਲਾਬ ਜਿਹੜਾ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਵੱਡਾ ਇਕੱਠ ਐਂਟਰ ਹੋਇਆ ਔਰ ਪੁਲਿਸ ਮੂੰਹ ਵੱਲ ਦੇਖ ਰਹੀ ਹੈ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਟੂਡੈਂਟ ਐਂਟਰ ਹੋ ਗਏ ਨੇ ਹਜ਼ਾਰਾਂ ਦੀ ਗੰੰਟੀ ਦੇ ਵਿੱਚ ਪੰਜਾਬ ਦੇ ਨੌਜਵਾਨ ਐਂਟਰ ਹੋ ਗਏ ਨੇ। ਔਰ ਤੁਸੀਂ ਦੇਖ ਸਕਦੇ ਹੋ ਬੋਲੇ ਸੋਨੇ ਖਾਲ ਨੇ ਨਾਰੇ ਲਾਦੇ ਜਕਾਰੇ ਲਾਉਂਦੇ ਬੱਚੇ ਤੁ ਜਾ ਰਹੇ ਨੇ ਔਰ ਇੱਕੋ ਦਮ ਕਟੋ ਕਟ ਹਜ਼ਾਰ ਬੱਚਾ ਹਜ਼ਾਰ ਸਟੂਡੈਂਟ ਹਜ਼ਾਰ ਨੌਜਵਾਨ ਹਜ਼ਾਰ ਲੋਕ ਕਿੱਥੇ ਐਂਟਰ ਹੋਏ ਨੇ ਯੂਨੀਵਰਸਿਟੀ ਦੇ ਵਿੱਚ ਔਰ ਪ੍ਰਮਾਤਮਾ ਦਾ ਜਕਾਰੇ ਲਾਉਂਦੇ ਲੋਕ ਜਾ ਰਹੇ ਨੇ। ਦੇਖੋ ਤੁਸੀਂ ਕਿੰਨਾ ਵੱਡਾ ਉਹ ਇੱਕ ਅਰਥ ਹੈ ਉਹ ਪਹੁੰਚ ਗਿਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਖੜੇ ਆਂ ਔਰ ਇੱਥੇ ਇੱਕ ਪੰਜਾਬੀ ਕੁੜਤਾ ਚਾਦਰੇ ਦੇ ਵਿੱਚ ਇੱਥੇ ਪਹੁੰਚਦਾ ਹੈ ਹਾਲਾਂਕਿ ਕਿਸੇ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਔਰ ਇੱਥੇ ਪੰਜਾਬੀ ਇੱਕ ਕੁੜਤੇ ਚਾਦਰੇ ਦੇ ਵਿੱਚ ਪਹੁੰਚਦਾ ਹਰਪ੍ਰੀਤ ਸਿੰਘ ਨਾਲ ਗੱਲਬਾਤ ਕਰਦੇ ਆ ਤੁਸੀਂ ਕਿਵੇਂ ਐਂਟਰ ਹੋ ਗਏ ਤੁਹਾਨੂੰ ਤਾਂ ਜਮੇ ਨਹੀਂ ਐਂਟਰ ਹੋਣ ਦੇਣਾ ਹਾਂ ਵੈਜੀ ਖਾਲਸਾ ਵੈਜੀ ਫਤਜੀ ਹਾਂ ਜੀ ਬਿਲਕੁਲ ਆ ਮੈਨੂੰ ਤਾਂ ਪਹਿਲਾਂ ਹੀ ਫੜ ਲਿਆ ਜੀ ਉਹਨਾਂ ਨੇ ਉਹ ਤੁਸੀਂ ਕਿੱਧਰ ਚੱਲੇ ਹੋ ਮੈਂ ਕਿਹਾ ਜੀ ਮੈਂ ਸਾਡੇ ਬੱਚੇ ਆ ਸਾਡੇ ਬੱਚਿਆਂ ਦਾ ਸਾਥ ਦੇਣਾ ਸਾਡਾ ਧਰਮ ਬਣਦਾ ਕਿਉਂਕਿ ਜਿਹੜੀ ਯੂਨੀਵਰਸਿਟੀ ਹੈ ਇਹ ਇੱਕ ਏਦਾਂ ਦਾ ਸਿੱਖਿਆ ਦਾ ਕੇਂਦਰ ਹੈ ਜਿੱਥੇ ਪੂਰੀ ਦੇਸ਼ ਭਰ ਤੋਂ ਦੁਨੀਆ ਪੜਨ ਆਉਂਦੀ ਹੈ ਇੱਥੇ ਇੱਕ ਬੱਚੇ ਨੂੰ ਸ਼ੇਪ ਦਿੱਤੀ ਜਾਂਦੀ ਹੈ ਕਿ ਉਹ ਬੱਚਾ ਅੱਗੇ ਜਾ ਕੇ ਕਿੱਡਾ ਮਹਾਨ ਬਣੂਗਾ ਪਰ ਉਹਨਾਂ ਨਾਲ ਏਦਾਂ ਦਾ ਦੁਰਵਿਵਹਾਰ ਇਹ ਜਿਹੜਾ ਹੈਗਾ ਨਾ ਕਾਬਲੇ ਬਰਦਾਸ਼ਤ ਹੈ ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਤੁਸੀਂ ਬਾਈ ਜੀ ਇਸ ਜਿਹੜੀ ਹੈਗੀ ਆ ਫਲਸਫੀ ਨੂੰ ਬਹੁਤ ਜ਼ਿਆਦਾ ਨੇੜਿਓ ਜਾਣਦੇ ਹਾਂ ਕਿਉਂਕਿ ਦੀਪ ਸਿੱਧੂ ਹੋਰਾਂ ਨਾਲ ਹੋਰ ਮੈਂ ਤੁਹਾਡੇ ਵੀਡੀਓਜ਼ ਦੇਖਦਾ ਰਹਿੰਨਾ ਹਮੇਸ਼ਾ ਤੁਸੀਂ ਧਰਮ ਦੀ ਗੱਲ ਤੇ ਹਮੇਰਾ ਜਿਹੜੀ ਜਿਹੜੀ ਚੜ੍ਹਦੀ ਕਲਾ ਵਾਲੀ ਗੱਲ ਕੀਤੀ ਹੈ ਤੇ ਸਾਡਾ ਵੀ ਉਹੀ ਧਰਮ ਬਣਦਾ ਹੈ ਕਿ ਅਸੀਂ ਆਪਦੇ ਬੱਚਿਆਂ ਨਾਲ ਅਗਰ ਨਹੀਂ ਖੜਦੇ ਤਾਂ ਫਿਰ ਕੌਣ ਖੜੂਗਾ ਕਿਉਂਕਿ ਉਹਨਾਂ ਨੂੰ ਗਾਈਡੈਂਸ ਦੀ ਵੀ ਲੋੜ ਹੈ ਬਿਲਕੁਲ ਇਹ ਜਿਹੜਾ ਹੈਗਾ ਡੈਮੋਕਰੇਟਿਕ ਤਰੀਕੇ ਨਾਲ ਜਿਹੜਾ ਅੰਦੋਲਨ ਲੜਿਆ ਜਾ ਰਿਹਾ ਹੈ ਇਹ ਜਿਹੜੀਆਂ ਮੰਗਾਂ ਵੀ ਬਿਲਕੁਲ ਵਾਜਬ ਹੈ ਜੇ ਸੈਨੇਟ ਦੇ ਇਲੈਕਸ਼ਨ ਨਹੀਂ ਕਰਾਏ ਜਾ ਰਹੇ ਇੱਕ ਜਮਹੂਰੀਤ ਪਸੰਦ ਆਪਣਾ ਦੇਸ਼ ਹੈ ਅਗਰ ਸਾਡੇ ਜਿਹੜੇ ਮੁਲਕ ਦੇ ਜਿਹੜੇ ਹੁਕ ਔਰ ਡੈਮੋਕਰੇਟਿਕ ਦੇਸ਼ ਨਾਲ ਬਣ ਕੇ ਆਉਂਦੇ ਆ ਤੇ ਫਿਰ ਸਾਡੇ ਦੇ ਅਗ ਡਿਕਟੇਟਰਸ਼ਿਪ ਕਰਦੇ ਆ ਸੋ ਉਹਨਾਂ ਦਾ ਹੱਕ ਨਹੀਂ ਬਣਦਾ ਉਹਨਾਂ ਦਾ ਫਰਜ਼ ਬਣਦਾ ਹੈ ਕਿ ਜਲਦ ਤੋਂ ਜਲਦ ਜਿਹੜਾ ਬੱਚਿਆਂ ਦੀ ਮੰਗਾ ਮੰਨ ਕੇ ਉਹਨਾਂ ਨੂੰ ਉਹਨਾਂ ਦੇ ਕਲਾਸਰੂਮ ਚ ਭੇਜਣਾ ਚਾਹੀਦਾ ਤੁਹਾਨੂੰ ਕੀ ਲੱਗਦਾ ਵੀ ਇਹ ਕੇਂਦਰ ਚਾਹੁੰਦਾ ਕੀ ਹੈ ਯੂਨੀਵਰਸਿਟੀ ਮਤਲਬ ਇਹ ਹੌਲੀ ਹੌਲੀ ਯੂਨੀਵਰਸਿਟੀ ਖੋਣਗੇ ਦੁਬਾਰ ਚੰਡੀਗੜ੍ਹ ਵੀ ਖੋਣਗੇ ਬਿਲਕੁਲ ਖੋਲਿਆ ਗਿਆ ਹੈ ਆਪਾਂ ਨੂੰ ਪਤਾ ਹੈ ਪਹਿਲਾਂ 60% ਜਿਹੜਾ ਹੈਗਾ ਇੱਥੇ ਦਾਵਾ ਸੀਗਾ ਹੁਣ ਜਿਹੜਾ ਹੈਗਾ ਦਿਨੋਂ ਦਿਨ ਉਹ ਡੇ ਬਾਏ ਡੇ ਘਟਦਾ ਜਾ ਰਿਹਾ ਹੈ ਕੋਈ ਵੀ ਸਟੇਟ ਦਾ ਵਿੱਚ ਅਗਰ ਕਿਤੇ ਡੈਮ ਬਣਦੇ ਆ ਤਾਂ ਉਹ ਸਟੇਟ ਦੇ ਹਵਾਲੇ ਕੀਤੇ ਜਾਂਦੇ ਆ ਬਟ ਜਦੋਂ ਪੰਜਾਬ ਵਿੱਚ ਡੈਮ ਬਣਦਾ ਤਾਂ ਉਹ ਜਿਹੜਾ ਹੈਗਾ ਸੈਂਟਰ ਦੇ ਅਧੀਨ ਦਿੱਤਾ ਜਾਂਦਾ ਸੋ ਇਹ ਉਹਦੀ ਇੱਕ ਇਹਨਾਂ ਦੀ ਕੋਸ਼ਿਸ਼ ਹੈ ਇਹਦੀ ਕੋਸ਼ਿਸ਼ ਹੈ ਯੂਨੀਵਰਸਿਟੀ ਨੂੰ ਚੰਡੀਗੜ੍ਹ ਨੂੰ ਵੀ ਖੋਣਗੇ ਬਿਲਕੁਲ ਇਹ ਉਹ ਦਿਨ ਦੂਰ ਨਹੀਂ ਜਦੋਂ ਜਿਹੜਾ ਹੈਗਾ ਪੰਜਾਬ ਤੋਂ ਇਹ ਚੰਡੀਗੜ੍ਹ ਖੋ ਲਿਆ ਜਾਊਗਾ ਬਹੁਤ ਸ਼ੁਕਰੀਆ ਜੀ ਚੰਡੀਗੜ੍ਹ ਪੁਲਿਸ ਮੁਰਦਾਬਾ ਇੱਥੇ ਇੱਕ ਨੰਬਰ ਗੇਟ ਤੇ ਖੜੇ ਆਂ ਔਰ ਇੱਥੇ ਲਗਾਤਾਰ ਪੁਲਿਸ ਨੌਕਰੀ ਹੈ ਕੀ ਕਹਿਣਾ ਚਾਹੂਗੇ ਪੁਲਿਸ ਦੀ ਕਾਰਵਾਈ ਪੁਲਿਸ ਸਾਡੇ ਨਾਲ ਤੱਕਾ ਕਰ ਰਹੀ ਹੈ ਇਹਦੇ ਹੋਸਟਲ ਦੇ ਬੱਚਿਆਂ ਨੂੰ ਵੀ ਅੰਦਰ ਨਹੀਂ ਆਣ ਦੇਣਾ ਦੇਣਾ ਜਾ ਰਿਹਾ ਇੱਥੇ ਲੋਕਾਂ ਨੂੰ ਬੱਸਾਂ ਦੇ ਵਿੱਚ ਡਿਟੇਨ ਕਰਕੇ ਲੈ ਕੇ ਜਾਦੇ ਨੇ ਇਹਦੇ ਸ਼ਰੀਆਮ ਤੱਕਾ ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ ਪੰਜਾਬ ਦੇ ਲੋਕਾਂ ਦੀ ਹੈ ਇੱਥੇ ਸਾਰਿਆਂ ਨੂੰ ਆਣਾ ਚਾਹੀਦਾ ਹੈ ਔਰ ਕੀ ਲੱਗਦਾ ਹੁਣ ਆਹ ਗੇਟ ਬੰਦ ਨਹੀਂ ਹੋਣ ਦਿੱਤਾ ਜਾਊਗਾ ਏ ਹੁਣ ਤਾਂ ਬੰਨੀ ਹੋਣ ਦੇ ਤਾਂ ਜਾਏਗਾ ਹੋਰ ਜਿੱਥੇ ਆਣਗੇ ਅਸੀਂ ਸਾਰਿਆਂ ਨੂੰ ਪ੍ਰੋਟੈਸਟ ਲੈ ਕੇ ਜਾਵਾਂਗੇ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਸਟੂਡੈਂਟਸ ਤੋਂ ਡਰ ਗਈ ਹੈ ਤਾਂ ਕਰਕੇ ਕਾਰਵਾਈ ਕਰਦੀ ਹੈ ਜੀ ਡਰਦੀ ਹੈ ਜ਼ਰੂਰ ਡਰਦੀ ਹੈ ਟਾਈਓ ਤਾਂ ਬੱਚਿਆਂ ਨੂੰ ਪੁਲਿਸ ਦੀਆਂ ਗੱਡੀਆਂ 'ਚ ਬਾੜ ਕੇ ਲੈ ਕੇ ਜਾ ਰਹੇ ਇਹਨਾਂ ਨੂੰ ਸ਼ਰਮਾਣੀ ਚਾਹੀਦੀ ਹੈ ਬੀਜੇਪੀ ਆਰ ਅਸਲੀ ਸਰਕਾਰ ਨੂੰ ਜਿੰਦਾਬਾਦ ਇਹ ਕਿ ਪੰਜਾਬ ਯੂਨੀਵਰਸਿਟੀ ਦਾ ਮਸਲਾ ਕੀ ਹੈ ਯੂਨੀਵਰਸਿਟੀ ਕੇਂਦਰ ਕੀ ਚਾਹੁੰਦਾ ਵੀ ਯੂਨੀਵਰਸਿਟੀ ਨੂੰ ਕੀ ਕਰਨਾ ਚਾਹੁੰਦਾ ਜੀ ਸੈਨੇਟ ਦੇ ਇਲੈਕਸ਼ਨਾਂ ਬਹਾਲ ਕਰਾਉਣ ਦਾ ਸਾਡਾ ਮੁੱਦਾ ਹੈ ਜਿਹੜੀ ਇਹਨਾਂ ਨੇ 91 ਸੈਨੇਟ ਮੈਂ ਕਿਉਂ ਕੀਤੀ ਭੰਗ ਕੀ ਕਰਨਾ ਚਾਹੁੰਦੇ ਨੇ ਕੇਂਦਰ ਵਾਲੇ ਸੈਂਟਰਲਾਈਜੇਸ਼ਨ ਕਰਨਾ ਚਾਹੁੰਦੇ ਨੇ ਪਹਿਲਾਂ ਕੀ ਸੀ ਕਿ ਇੱਕ ਇਲੈਕਟਿਡ ਬੋਡੀ ਹੁੰਦੀ ਸੀ ਤਾਂ ਕਿ ਲੋਕਾਂ ਦੀਆਂ ਮੁੱਦੇ ਬੱਚਿਆਂ ਦੇ ਅੱਗੇ ਰੱਖੇ ਜਾਣ ਕੁੜੀਆਂ ਦਾ 24/7 ਹੋਸਟਲ ਕਿਉਂ ਹੋਇਆ ਕਿਉਂਕਿ ਪ੍ਰੋਟੈਸਟ ਹੋਇਆ ਸੈਨੇਟ ਦੇ ਮੈਂਬਰਾਂ ਨੇ ਮੁੱਦਾ ਚੱਕ ਕੇ ਅੱਗੇ ਰੱਖਿਆ ਹੈ ਇਵੇਂ ਹੀ ਇੱਕ ਹੀ ਕਰਨਾ ਚਾਹੁੰਦੇ ਨੇ ਸੈਂਟਰਲਾਈਜੇਸ਼ਨ ਕਰਨੀ ਹੈ 91 ਤੋਂ 31 ਮੈਂਬਰ ਕੀਤੀ ਗਈ ਹੈ ਇਲੈਕਟਿਡ ਬੋਡੀ ਤੋਂ ਨੋਮੀਨੇਟਿਡ ਬੋਡੀ ਕਰਨਾ ਚਾਹੁੰਦੇ ਨੇ ਤੇ ਇਹ ਇਹੀ ਇਹ ਹੀ ਮੁੱਦਾ ਹੈ ਬਹੁਤ ਸ਼ੁਕਰੀਆ ਸੋ ਇੱਕ ਯੂਨੀਵਰਸਿਟੀ ਦੀ ਵਿਦਿਆਰਥਣਾਂ ਔਰ ਇੱਕ ਇਹ ਕਹਿੰਦਾ ਵੀ ਸ਼ਰਮ ਹੋਣੀ ਚਾਹੀਦੀ ਹੈ ਚੰਡੀਗੜ੍ਹ ਪ੍ਰਸ਼ਾਸਨ ਨੂੰ ਯੂਨੀਵਰਸਿਟੀ ਨੂੰ ਯੂਨੀਵਰਸਿਟੀ ਦੇ ਦੇ ਅੰਦਰ ਆਉਣ ਵਾਲੇ ਰੋਕਣ ਵਾਲਿਆਂ ਨੂੰ ਔਰ ਜਿਸ ਸਰਕਾਰ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਇਹੋ ਜੀ ਕਾਰਵਾਈ ਕਰ ਰਹੇ ਨੇ ਓਏ ਆ ਜਾਓ ਨਾ ਆਈਸੀਯੂ ਦੇ ਵਿੱਚ ਮਰੀਜ਼ ਹੈ ਤੁਸੀਂ ਦੇਖੋ ਇਹਨੇ 32 ਸੈਕਟਰ ਜਾਣਾ ਆਈਸੀਯੂ ਦੇ ਵਿੱਚ ਮਰੀਜ਼ ਹੈ ਔਰ ਦੇਖੋ ਇੱਥੇ ਸਾਰੇ ਬੈਰੀਕੇਡ ਬੰਦ ਕਰ ਦਿੱਤੇ ਗਏ ਨੇ ਇੰਨੇ ਲੋਕ ਯੂ ਟਰਨ ਕਿਵੇਂ ਲੈਣਗੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੰਨੇ ਲੋਕ ਇੱਥੋਂ ਯੂ ਟਰਨ ਲੈ ਕੇ ਵਾਪਸ ਕਿਰਨ ਜਾਣਗੇ ਲੋਕ ਸਰ ਮੇਰੀ ਸਿਸਟਰ ਦੇ ਅੰਦਰ ਅਪਾਇੰਟਮੈਂਟ ਆ ਉਹ ਤੇ ਅੰਦਰ ਬੈਠੇ ਆ ਉਹਨਾਂ ਨੂੰ ਘੰਟਾ ਲੱਗਣਾ ਮੈਂ ਕਿਹਾ ਮੈਨੂੰ ਬਸ ਗੱਡੀ ਪਾਰਕਿੰਗ ਚ ਲਾਉਣ ਦੋ ਗੱਡੀ ਪਾਰਕਿੰਗ ਚੋਂ ਨਹੀਂ ਲਾਉਂਦੇ ਰ ਜੀ ਨੂੰ ਮੈਂ ਭਾਜੀ ਇਹ ਕਹਿਣਾ ਮੇਰੇ ਨਾਲ ਬਹਿ ਜਾਓ ਭਾਵੇਂ ਕੋਈ ਇਹਨਾਂ ਨੂੰ ਕਿਉਂ ਰੋਕੇ ਜਾ ਰਹੇ ਜੀ ਇਹਨਾਂ ਆਮ ਬੰਦੇ ਨੂੰ ਕਿਉਂ ਰੋਕੇ ਜਾ ਰਹੇ ਜੀ ਚੈਕਿੰਗ ਕਰ ਰਹੇ ਆ ਸਰ ਜੋ ਬਤਾ ਰਹੇ ਆ ਨਹੀਂ ਉਹ ਨੂੰ ਆਪਨੇ ਬੋੜ ਦਿਆ ਵੀ ਜਾਣਾ ਨਹੀਂ ਬਾਗੇ ਇੱਕ ਮੁੰਡੇ ਨੇ ਗੱਡੀ ਪਾਰਕਿੰਗ ਚ ਲਾਉਣੀ ਸੀ ਮੈਕਸ ਹਸਪੀਟਲ ਚ ਦੀ ਭੈਣ ਦਾਖਲ ਹੈ ਤੇ ਉਹਨੂੰ ਵੀ ਰੋਕ ਕੇ ਕਿਹਾ ਗਿਆ ਵੀ ਤੇਰੇ ਨਾਲ ਬੰਦਾ ਬੈਠ ਕੇ ਪੁਲਿਸ ਵਾਲਾ ਬੰਦਾ ਬੈਠ ਕੇ ਜਾਊਗਾ ਅੱ ਦੇਖੋ ਕਿੰਨਾ ਖਾਫ ਜਿਹੜਾ ਸਰਕਾਰ ਦੇ ਮਨ ਦੇ ਵਿੱਚ ਇਸ ਧਰਨੇ ਨੂੰ ਲੈ ਕੇ ਦਾ ਹਾਈ ਕੋਰਟ ਜਾਣਾ ਤਰੀਕ ਆ ਸਾਡੀ ਸਾਨੂੰ ਘੰਟਾ ਹੋ ਗਿਆ ਇੱਥੇ ਫਕਾ ਦੇਖੋ ਇਹਨਾਂ ਨੇ ਹਾਈ ਕੋਰਟ ਜਾਣਾ ਤਰੀਕ ਹੈ ਇੱਕ ਵੀ ਤਰੀਕ ਮਿਸ ਹੋ ਜਾਏ ਤਾਂ ਬਹੁਤ ਵੱਡਾ ਪੰਗਾ ਹੋ ਜਾਂਦਾ ਤੇ ਵੈਰੀਗੇਟ ਬੰਦ ਕਰ ਹਾਂਜੀ ਹਾਂਜੀ ਯੂ ਟਰ ਲੈਣਾ ਪੈਣਾ ਬਹੁਤ ਔਖਾ ਜੀ ਅਸੀਂ ਫਿਰ ਅਫਰੀਦਕੋਟੋਂ ਆਏ ਹਾਂ ਦੇਖੋ 6 ਵਜੇ ਚੱਲੇ ਆ ਇੱਥੇ ਆ ਕੇ ਸਾਨੂੰ ਘੰਟਾ ਹੋ ਗਿਆ ਇੱਕ ਬਾਰਡਰ ਤੇ 200 ਪੁਲਿਸ ਵਾਲਾ 200 250 ਪੁਲਿਸ ਹੈ ਦੇਖੋ ਹਰ ਇੱਕ ਇਤਿਹਾਰ ਦੇ ਵਿੱਚ ਡਾਂਗਾ ਫੜੀਆਂ ਹੋਈਆਂ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੋਰਚਾ ਚੱਲ ਰਿਹਾ ਹੈ ਔਰ ਇੱਥੇ ਤੁਸੀਂ ਦੇਖਦੇ ਚੰਡੀਗੜ੍ਹ ਦੇ ਬਾਰਡਰ ਤੇ ਆਮ ਲੋਕਾਂ ਨੂੰ ਵੀ ਰੋਕਿਆ ਜਾ ਰਿਹਾ ਹੈ ਔਰ ਇੱਥੇ ਆਮ ਲੋਕਾਂ ਨੂੰ ਪੁੱਛਦਾਸ ਕੀਤੀ ਜਾ ਰਹੀ ਹੈ ਜਿਹਨਾਂ ਦੇ ਝੰਡੇ ਵੀ ਨਹੀਂ ਲੱਗੇ ਉਹਨਾਂ ਨੌਜਵਾਨ ਮੁੰਡਿਆਂ ਨੂੰ ਵੀ ਪੁੱਛਦਾਸ ਕੀਤੀ ਜਾ ਰਹੀ ਹੈ ਵੀ ਕਿੱਥੇ ਜਾ ਰਹੇ ਹੋ ਤੁਸੀਂ ਆ ਦੇਖੋ ਇੱਕ ਗੱਡੀ ਰੋਕੀ ਹੋਈ ਹੈ ਇੱਕ ਇਧਰ ਵੀ ਇੱਕ ਗੱਡੀ ਰੋਕੀ ਹੋਈ ਹੈ ਪੁਲਿਸ ਨੇ ਔਰ ਤੁਸੀਂ ਮੇਰੇ ਨਾਲ ਆਓ। ਆਪ ਮੇਰੀ ਗੱਲ ਸੁਣੋ ਸਾਈਡ 'ਤੇ ਲਗਾਓ। ਸਰ ਮੇਰੀ ਰਿਕਮੈਂਡ ਗੱਲ ਸੁਣੋ। ਮੈਂ ਮਹਾਰਾਮ ਨਾਲ ਗੱਲ ਕਰਨ ਆ। ਮੈਂ ਤੁਹਾਨੂੰ ਕਹਿੰਦਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰਿਕਵੈਸਟ ਸੁਣੋਗੇ ਮੇਰੀ? ਕਿੱਥੇ ਜਾ ਰਹੇ ਹੋ ਤੁਸੀਂ? ਮੇਰੇ ਨਾਲ ਬਹਿ ਜਾਓ। ਸਰ ਮੇਰੀ ਸਿਸਟਰ ਦੀ ਅੰਦਰ ਅਪਾਇੰਟਮੈਂਟ ਆ। ਉਹ ਥੇ ਅੰਦਰ ਬੈਠੇ ਆ। ਉਹਨਾਂ ਨੂੰ ਘੰਟਾ ਲੱਗਣਾ। ਮੈਂ ਕਿਹਾ ਮੈਨੂੰ ਬਸ ਗੱਡੀ ਪਾਰਕਿੰਗ 'ਚ ਲਾਉਣ ਦਿਓ। ਗੱਡੀ ਪਾਰਕਿੰਗ 'ਚ ਹੀ ਲਾਉਂਦੇ ਰੇ ਜੀ ਉਹਨੂੰ। ਮੈਂ ਭਾਜੀ ਇਹ ਕਹਿੰਦਾ ਮੇਰੇ ਨਾਲ ਬਹਿ ਜਾਓ। ਭਾਵੇਂ ਕੋਈ ਇਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਜੀ ਇਹ ਇਹਨਾਂ ਆਮ ਬੰਦੇ ਨੂੰ ਕਿਉਂ ਰੋਕੇ ਜਾ ਰਿਹਾ ਜੀ ਚੈਕਿੰਗ ਕਰ ਰਹੇ ਹੈ ਸਰ ਜੋ ਬਤਾ ਰਹੇ ਹੈ ਨਹੀਂ ਉਹ ਉਹਨੂੰ ਉਹਨੂੰ ਆਪਨੇ ਬੋੜ ਦਿਆ ਵੀ ਜਾਣਾ ਨਹੀਂ ਬਾਗੇ ਆਗੇ ਹਮਾਰੇ ਦੇ ਸਾਹਮਣੇ ਡੀਐਸਪੀ ਸਾਹਿਬ ਹੈ ਉਹ ਆਪੇ ਐਸਪੀ ਸਾਹਿਬ ਨੇ ਬੋਲੇ ਆ ਰੇ ਗਾਡੀ ਚੈੱਕ ਕਰਕੇ ਫਿਰ ਉਸਕੇ ਬਾਅਦ ਭਾ ਭੇਜਦਾ ਜੋ ਚੈੱਕ ਕਰ ਲਿਆ ਤੁਸੀਂ ਸਰ ਮੈਂ ਕਹਿੰਨਾ ਹੈ ਅਰੇ ਤੇਰੇ ਕੇ ਸਾਥ ਇੱਕ ਬੰਦਾ ਭੇਜ ਦੇਗੇ ਪਾਰਕਿੰਗ ਲਗਵਾਉਣੇ ਲਈ ਆਪ ਵਹਾਂ ਲਗਵਾ ਦੇ ਦੇਖੋ ਤੁਸੀਂ ਕਿੰਨਾ ਜਿਹੜਾ ਖੌਫ ਹੈ ਸਰਕਾਰ ਦੇ ਬੰਦੇ ਵਿੱਚ ਔਰ ਸਿੱਧਾ ਤੌਰ ਤੇ ਕੀ ਹੋਇਆ ਵੀ ਪੰਜਾਬ ਯੂਨੀਵਰਸਿਟੀ ਕਿਸੇ ਨੂੰ ਪਹੁੰਚ ਨਹੀਂ ਦੇਣਾ ਆਮ ਲੋਕਾਂ ਨੂੰ ਵੀ ਇੱਥੇ ਰੋਕਿਆ ਜਾ ਰਿਹਾ ਔਰ ਤੁਸੀਂ ਦੇਖੋ ਕਿੰਨਾ ਬਹੁਤ ਪਿੱਛੇ ਮਤਲਬ ਗੋਪਾਲ ਸਵੀਟਸ ਦਾ ਕੇਅਰਪੋਰਟ ਰੋਡ ਤੱਕ ਜਾਮ ਲੱਗਿਆ ਹੋਇਆ ਸਿਰਫ ਐਸੇ ਕੰਮ ਕਰਕੇ ਹਰ ਜਿਸ ਗੱਡੀ ਦੇ ਵਿੱਚ ਚਾਰ ਬੰਦੇ ਬੈਠੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਪੁਲਿਸ ਇੱਥੇ ਉਹਨਾਂ ਨੇ ਪੁੱਛਦਾਸ ਕਰ ਰਹੀ ਹੈ ਤੇ ਇੱਕ ਮੁੰਡੇ ਨੇ ਗੱਡੀ ਪਾਰਕਿੰਗ ਚ ਲਾਉਣੀ ਸੀ ਮੈਕਸ ਹਸਪੀਟਲ ਚੋਂ ਦੀ ਭੈਣ ਦਾਖਲ ਹੈ ਤੇ ਉਹਨੂੰ ਵੀ ਰੋਕ ਕੇ ਕਿਹਾ ਗਿਆ ਵੀ ਤੇਰੇ ਨਾਲ ਬੰਦਾ ਬੈਠ ਕੇ ਪੁਲਿਸ ਵਾਲਾ ਬੰਦਾ ਬੈਠ ਕੇ ਜਾਊਗਾ ਅੱਗੇ ਪਾਰਕਿੰਗ ਦੇ ਵਿੱਚ ਫੇਰ ਲੱਗੂਗੀ ਗੱਡੀ ਤੇ ਦੇਖੋ ਕਿੰਨਾ ਖਾਫ ਇਹੜਾ ਸਰਕਾਰ ਦੇ ਮੰਨ ਦੇ ਵਿੱਚ ਇਸ ਧਰਨੇ ਨੂੰ ਲੈ ਕੇ ਪੈਦਾ ਹੋਇਆ ਹੋਇਆ। ਔਰ ਤੁਸੀਂ ਦੇਖੋ ਵੀ ਕਿੰਨਾ ਵੱਡਾ ਜਾਮ ਇਹ ਅੱਗੇ ਤੋਂ ਤੱਕ ਲੱਗਿਆ ਹੋਇਆ ਇੱਥੇ ਸਿਰਫ ਇਸੇ ਗੱਲ ਕਰਕੇ ਕਿ ਇੱਥੇ ਇੱਕ ਇੱਕ ਗੱਡੀ ਚੈੱਕ ਕਰਕੇ ਭੇਜੀ ਜਾ ਰਹੀ ਹੈ ਔਰ ਕਹ ਰਹੇ ਨੇ ਵੀ ਅਗਰ ਡੀਐਸਪੀ ਸਾਹਿਬ ਬੈਠੇ ਨੇ ਸਾਨੂੰ ਹੁਕਮ ਹੈ ਪੁਲਿਸ ਨੇ ਕੋਈ ਜਵਾਬ ਨਹੀਂ ਦਿੱਤਾ ਔਰ ਇਹ ਜਾਮ ਹੈ ਜਿਹੜਾ ਹੈ 에어ਪੋਰਟ ਰੋਡ ਤੱਕ ਲੱਗਿਆ ਹੋਇਆ ਦੇ ਵੀ ਇਹ ਇਹੋ ਜਿਹੀ ਚੀਜ਼ਾਂ ਆਮ ਤੌਰ ਤੇ ਨਹੀਂ ਵਾਪਰੀਆਂ ਤੁਸੀਂ ਦੇਖੋ ਅੱਜ ਕਿੱਡਾ ਵੱਡਾ ਇਹ ਮੰਜ਼ਰ ਦੇਖਣ ਨੂੰ ਮਿਲ ਰਿਹਾ ਕਿ ਇੱਕ ਇੱਕ ਬੰਦੇ ਦਾ ਆਧਾਰ ਕਾਰਡ ਚੈੱਕ ਕਰਕੇ ਗੱਡੀਆਂ ਅੱਗੇ ਜਾਣ ਦਿੱਤੀਆਂ ਜਾ ਰਹੀਆਂ ਜਿਹੜਾ ਬੰਦਾ ਕੋਈ ਸਿੰਗਲ ਬੈਠਾ ਹੈ ਉਹਨੂੰ ਤਾਂ ਭਲਾ ਟੱਪਣ ਦੇ ਦੇਣ ਨਾਲ ਪੈਸੇ ਤਾਂ ਉਹਨਾਂ ਨੂੰ ਟੱਪਣ ਦੇ ਦਿੰਦੇ ਪਰ ਜਿਹਦੇ ਚ ਚਾਰ ਬੰਦੇ ਬੈਠੇ ਨੇ ਉਹਨੂੰ ਬਿਲਕੁਲ ਵੀ ਨਹੀਂ ਇੱਥੇ ਲੰਘਣ ਦਿੱਤਾ ਜਾ ਰਿਹਾ ਔਰ ਉਹਨੂੰ ਇੱਥੇ ਵਾਪਸ ਕਰਕੇ ਗੱਡੀ ਪਾਰਕਿੰਗ ਕਰਾ ਕੇ ਹਸਪੀਟਲ ਦੇ ਵਿੱਚ ਵੜ ਰਹੇ ਨੇ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਪੁਲਿਸ ਇੱਥੇ ਬਹੁਤ ਸਖਤੀ ਵਰਤ ਰਹੀ ਔਰ ਇੱਕ ਵੀ ਬੰਦੇ ਨੂੰ ਬਿਨਾਂ ਚੈਕਿੰਗ ਤੇ ਦੇਖੋ ਬਿਲਕੁਲ ਬੈਰੀਕੇਡ ਬੰਦ ਕਰ ਦਿੱਤੇ ਗਏ ਨੇ ਇਧਰ ਬੈਰੀਕੇਡ ਦਿਖਾਓ ਬੈਰੀਕੇਡ ਬਿਲਕੁਲ ਬੰਦ ਕਰ ਦਿੱਤੇ ਗਏ ਨੇ ਆਮ ਲੋਕ ਨੇ ਜਿਹੜੇ ਇਹਨਾਂ ਦੀ ਪਰੇਸ਼ਾਨੀ ਤੁਸੀਂ ਸੁਣ ਸਕਦੇ ਹੋ ਤੇ ਬਿਲਕੁਲ ਤੁਸੀਂ ਯੂਨੀਵਰਸਿਟੀ ਨਹੀਂ ਜਾਣਾ ਨਹੀਂ ਸਰਮਰ ਦਾ ਬਿਲਕੁਲ ਬੈਰੀਕੇਡ ਬੰਦ ਕਰ ਦਿੱਤੇ ਹੁਣ ਤੁਹਾਨੂੰ ਵੀ ਨਹੀਂ ਲੰਘਣਾ ਸਕੂਲ ਜਾਣਾ ਜਿਹੜਾ ਮਰੀਜ਼ ਪੜਿਆ ਉਧਰ ਹਾਂਜੀ ਹਸਪੀਟਲ ਜਾਣਾ 32ਵੇਂ ਨਾ ਇਹ ਦੇਖੋ ਇਹਨਾਂ ਨੇ 32 ਹਸਪੀਟਲ ਜਾਣਾ ਔਰ ਇਹ ਇਹਨਾਂ ਦਾ ਕੋਈ ਮਰੀਜ਼ ਮਰੀਜ਼ ਹੈ ਤੁਹਾਡਾ ਹਾਂਜੀ ਮਰੀਜ਼ ਹੈ ਆਈ.ਸੀ.ਯੂ ਵਿੱਚ ਸਰਮਰਾ ਉਧਰ ਨਾ ਆਈ.ਸੀ.ਯੂ ਦੇ ਵਿੱਚ ਮਰੀਜ਼ ਹੈ ਵੇ ਦੇਖ ਰਹੇ ਨੇ 32 ਸੈਕਟਰ ਜਾਣਾ ਆਈਸੀਯੂ ਦੇ ਵਿੱਚ ਮਰੀਜ਼ ਹੈ ਔਰ ਦੇਖੋ ਇੱਥੇ ਸਾਰੇ ਬੈਰੀਕਡ ਬੰਦ ਕਰ ਦਿੱਤੇ ਗਏ ਨੇ ਇੰਨੇ ਲੋਕ ਯੂ ਟਰਨ ਕਿਵੇਂ ਲੈਣਗੇ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੰਨੇ ਲੋਕ ਇੱਥੋਂ ਯੂ ਟਰਨ ਲੈ ਕੇ ਵਾਪਸ ਕਿਰਨ ਜਾਣਗੇ ਆ ਉਹ ਲੋਕਾਂ ਨਾਲ ਗੱਲਬਾਤ ਕਰਾਉਣੀ ਹੈ ਤੁਹਾਡੀ ਇਹ ਤੁਸੀਂ ਯੂਨੀਵਰਸਿਟੀ ਤਾਂ ਨਹੀਂ ਜਾਣਾ ਚੰਦੀ ਘੜੇ ਜਾਣਾ ਇਹ ਦੇਖੋ ਬੈਰੀਕਡ ਬੰਦ ਕਰਤੇ ਆਮ ਬੰਦੇ ਨੂੰ ਲੰਘਣ ਦਿੱਤਾ ਹਮ ਕਿ ਆ ਗਏ ਸਕੇ ਪ੍ਰਸ਼ਾਸਨ ਦੇ ਅੱਗੇ ਹਮ ਕਿ ਆ ਗਏ ਸਕੇ ਇਹਨਾਂ ਦੇ ਅੱਗੇ ਉਨੇ ਤੋਂ ਯੂ ਟਰਨ ਕਿਵੇਂ ਲਿਆ ਜਾਊਗਾ ਦੇਖੋ ਤੁਸੀਂ ਕਿਵੇਂ ਲੋਕ ਵਿਚਾਰੇ ਤੰਗ ਹੋ ਰਹੇ ਨੇ ਇੰਨਾ ਜ਼ਿਆਦਾ ਡਰ ਇੰਨਾ ਜ਼ਿਆਦਾ ਡਰ ਸਰਕਾਰ ਦੇ ਮਨ ਦੇ ਵਿੱਚ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਆਮ ਲੋਕਾਂ ਨੂੰ ਵੀ ਕਿੰਨਾ ਖਰਾਬ ਕੀਤਾ ਜਾ ਰਿਹਾ ਇੱਥੇ ਇਹ ਸੇਫੇ ਸੰਡਿਗੜ੍ਹ ਤੇ ਮੁਹਾਲੀ ਦਾ ਬਾਰਡਰ ਹੈ ਬਿਲਕੁਲ ਬੈਰੀਗੇਟ ਬਿਲਕੁਲ ਸੀਲ ਕਰ ਦਿੱਤੇ ਗਏ ਨੇ ਬੰਦ ਕਰ ਦਿੱਤੇ ਗਏ ਨੇ ਔਰ ਆਮ ਲੋਕਾਂ ਨੂੰ ਵੀ ਇੱਥੋਂ ਲੰਘਣ ਨਹੀਂ ਦਿੱਤਾ ਜਾ ਰਿਹਾ ਗੱਲਬਾਤ ਕਰਦੇ ਆ ਆਮ ਲੋਕਾਂ ਇਹ ਤਾਂ ਇਹ ਬਿਲਕੁਲ ਤੁਸੀਂ ਯੂਨੀਵਰਸਿਟੀ ਤਾਂ ਨਹੀਂ ਜਾਣਾ ਅਸੀਂ ਨਹੀਂ ਜਾਈ ਤਾਂ ਹਾਈ ਕੋਰਟ ਜਾਣਾ ਤਰੀਕ ਆ ਸਾਡੀ ਸਾਨੂੰ ਘੰਟਾ ਹੋ ਗਿਆ ਇੱਥੇ ਦੇਖੋ ਇਹਨਾਂ ਨੇ ਹਾਈ ਕੋਰਟ ਜਾਣਾ ਤਰੀਕ ਹੈ ਇੱਕ ਵੀ ਤਰੀਕ ਮਿਸ ਹੋ ਜਾਏ ਤਾਂ ਬਹੁਤ ਵੱਡਾ ਪੰਗਾ ਹੋ ਜਾਂਦਾ ਤੇ ਬੈਰੀਕੇਡ ਬੰਦ ਕਰ ਦਿੱਤੀ ਜਾਂ ਬਿਲਕੁਲ ਹਾਂਜੀ ਹਾਂਜੀ ਹੁਣ ਯੂਟਰ ਲੈਣਾ ਪੈਣਾ ਬਹੁਤ ਔਖਾ ਜੀ ਅਸੀਂ ਫਰੀਦਕੋਟੋਂ ਆਏ ਆਂ ਦੇਖੋ 6 ਵਜੇ ਚੱਲੇ ਆਂ ਇੱਥੇ ਆ ਕੇ ਸਾਨੂੰ ਘੰਟਾ ਹੋ ਗਿਆ ਅੱਜ ਤੇ ਯੂਨੀਵਰਸਿਟੀ ਧਰਨਾ ਸੀਗਾ ਕਿਸਾਨਾਂ ਤੋਂ ਇੰਨਾ ਡਰ ਗਈ ਸਰਕਾਰ ਪਤਾ ਨਹੀਂ ਜੀ ਹੁਣ ਸਾਨੂੰ ਤਾਂ ਪਤਾ ਵੀ ਨਹੀਂ ਧਰਨਾ ਕੀ ਦਾ ਅਈ ਤਾਂ ਰਸਤੇ ਜਾ ਰਹੇ ਸਾਨੂੰ ਇਹ ਵੀ ਨਹੀਂ ਪਤਾ ਵੀ ਧਰਨਾ ਹੈ ਕਿ ਕੀ ਆਮ ਲੋਕ ਦੇਖੋ ਹਾਈ ਕੋਰਟ ਦੀ ਤਰੀਕ ਹੈ ਇਹਨਾਂ ਦੀ ਉੱਥੇ ਜਾਣਾ ਹਾਈ ਕੋਰਟ ਦੀ ਤਰੀਕ ਦੇ ਵਿੱਚ ਤੇ ਪਰ ਇਹਨਾਂ ਨੂੰ ਵੀ ਨਹੀਂ ਟੱਪਣ ਦਿੱਤਾ ਜਾ ਰਿਹਾ ਦੇਖੋ ਬਿਲਕੁਲ ਸੀਲ ਕਰ ਦਿੱਤੇ ਗਏ ਨੇ ਬੈਰੀਕੇਡ ਲੋਕ ਇਹਨੇ ਯੂ ਟਰਨ ਕਿਵੇਂ ਲੈਣਗੇ ਔਰ ਕਿੰਨਾ ਵਾਪਸ ਜਾਣ ਹਜੇ ਇਹਨਾਂ ਦੇ ਕਹਿੰਦੇ ਘੰਟਾ ਸਾਨੂੰ ਖੜਿਆ ਨੂੰ ਹੋ ਗਿਆ ਤੇ ਹਜੇ 2 ਘੰਟੇ ਹੋਰ ਲੱਗ ਜਾਣੇ ਨੇ ਕਿਉਂਕਿ ਸਾਰੇ ਚੌਕਾਂ ਤੇ ਬੈਰੀਗੇਟਿੰਗ ਨੇ ਚੰਡੀਗੜ੍ਹ ਦੇ ਵਿੱਚ ਐਂਟਰ ਹੋਣ ਵਾਲੇ ਸਾਰੇ ਚੌਕ ਬੈਰ ਬੈਰੀਗੇਟ ਲੱਗੇ ਹੋਏ ਨੇ ਔਰ ਸਿਰਫ ਉੱਥੋਂ ਜਿਹੜੇ ਕੋਈ ਸੀਨੀਅਰ ਅਫਸਰ ਨੇ ਟੱਪ ਸਕਦੇ ਨੇ ਜਾਂ মিডিਆ ਟੱਪ ਸਕਦਾ ਹੋਰ ਕਿਸੇ ਨੂੰ ਟੱਪਣ ਨਹੀਂ ਦਿੱਤਾ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕੀ ਮੰਜ਼ਰ ਬਣਿਆ ਹੋਇਆ ਇੱਥੇ ਘਟੋ ਘਟ ਸਿਰਫ ਇੱਕ ਜਗ੍ਹਾ ਇੱਕ ਬੈਰੀਗੇਡ ਜਿਹੜੇ ਲੱਗੇ ਨੇ ਇੱਕ ਬਾਰਡਰ ਤੇ 200 ਪੁਲਿਸ ਵਾਲਾ 200 250 ਪੁਲਿਸ ਹੈ ਦੇਖੋ ਹਰ ਇੱਕ ਦਿਹਾੜ ਤੇ ਜੜਾਂਗਾ ਫੜੀਆਂ ਹੋਈਆਂ ਨੇ 200 250 ਪੁਲਿਸ ਦੇ ਮੈਂਬਰ ਇੱਥੇ ਹੈਗੇ ਨੇ ਔਰ ਕਿਸਾਨਾਂ ਨੂੰ ਰੋਕਣ ਵਾਸਤੇ ਔਰ ਬਹੁਤ ਸਾਰੀਆਂ ਗ੍ਰਿਫਤਾਰੀਆਂ ਵੀ ਇਸ ਤੋਂ ਪਹਿਲਾਂ ਹੋ ਚੁੱਕੀਆਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ ਇੱਕ ਤੇ ਖੜੇ ਐ ਥੇ ਹਰ ਇੱਕ ਦੀ ਆਈਡੀ ਚੈੱਕ ਕਰਕੇ ਅੰਦਰ ਜਾਣ ਦਿੱਤਾ ਜਾ ਰਿਹਾ ਔਰ ਪਿੱਛੇ ਵੀ ਬਹੁਤ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ ਹਾਲਾਂਕਿ ਭਾਈ ਅਮਰਿਤਪਾਲ ਸਿੰਘ ਦੇ ਪਿਤਾ ਨੇ ਜਿਹੜੇ ਉਹਨਾਂ ਦੇ ਨਾਲ 100-150 ਬੰਦਾ ਸੀਗਾ ਉਹ ਬੈਰੀਕੇਡਰਾਂ ਨੂੰ ਤੋੜ ਕੇ ਗੇਟ ਨੰਬਰ 2 ਤੋਂ ਅੰਦਰ ਚਲੇ ਗਏ ਨੇ ਔਰ ਹੋਰ ਵੀ ਜੱਥੇ ਜਿਹੜੇ ਨੇ ਕਾਰਾਂ ਪਿੱਛੇ ਰੁਕ ਗਈਆਂ ਤੇ ਇਸ ਕਰਕੇ ਪੈਦਲ ਆ ਰਹੇ ਨੇ ਪੈਦਲ ਵੀ ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਬਹੁਤ ਵੱਡੀ ਸਖਤੀ ਅੱਜ ਚੰਡੀਗੜ੍ਹ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਸਿਰਫ ਸਟੂਡੈਂਟਸ ਆਈਡੀ ਕ ਅੰਦਰ ਜਾ ਰਹੇ ਨੇ ਹੋਰ ਕਿਸੇ ਨੂੰ ਕੋਈ ਐਂਟਰੀ ਨਹੀਂ ਨੌਜਵਾਨ ਮੁੰਡਿਆਂ ਨੂੰ ਬਜ਼ੁਰਗਾਂ ਨੂੰ ਕਿਸੇ ਨੂੰ ਕੋਈ ਐਂਟਰੀ ਨਹੀਂ ਹੈਗੀ ਔਰ ਭਾਈ ਅਮਰਤਪਾਲ ਸਿੰਘ ਦੇ ਪਿਤਾ ਨੇ ਜਿਹੜੇ ਉਹ 100 150 ਬੰਦੇ ਦੇ ਨਾਲ ਆਏ ਸੀ ਔਰ ਉਹ ਐਂਟਰ ਹੋਏ ਨੇ ਅੰਦਰ ਦੋ ਨੰਬਰ ਗੇਟ ਤੋਂ ਬੈਰੀਗੇਟਰ ਨੂੰ ਭੰਨ ਕੇ ਅੰਦਰ ਐਂਟਰ ਹੋਏ ਨੇ ਤੱਕੇ ਦੇ ਨਾਲ ਔਰ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੇਖੋ ਚੰਡੀਗੜ੍ਹ ਯੂਨੀਵਰਸਿਟੀ ਚੰਡੀਗੜ੍ਹ ਪੁਲਿਸ ਆਪਣਾ ਹੱਕ ਜਮਾਈ ਬੈਠੀ ਐ ਇੱਥੇ ਪੰਜਾਬ ਦੀ ਯੂਨੀਵਰਸਿਟੀ ਔਰ ਪੰਜਾਬ ਦੇ ਲੋਕਾਂ ਨੂੰ ਇੱਥੇ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਸਾਡੇ ਬੱਚੇ ਇੱਥੇ ਪੜ੍ਹਦੇ ਨੇ ਔਰ ਪੰਜਾਬ ਦੀ ਯੂਨੀਵਰਸਿਟੀ ਨੋ ਖੋਇਆ ਜਾ ਰਿਹਾ ਇਸ ਕਰਕੇ ਅੱਜ ਲੜਾਈ ਲੜਨਾ ਆਏ ਸੀ ਪਰ ਇੱਥੇ ਕਿਸੇ ਨੂੰ ਐਂਟਰ ਨਹੀਂ ਹੋਣ ਦਿੱਤਾ ਜਾ ਰਿਹਾ ਅੰਦਰ ਜਾ ਕੇ ਤੁਹਾਨੂੰ ਮੰਜ਼ਰ ਦਿਖਾਉਣੇ ਆ ਤੁਸੀਂ ਦੇਖ ਸਕਦੇ ਹੋ ਤੇ ਚੈਕਿੰਗ ਕਰਕੇ ਅੰਦਰ ਭੇਜਿਆ ਜਾ ਰਿਹਾ ਸਰ ਕਿਉਂ ਮੜਿਆ ਸਰ ਲੱਗੇ ਲੱਗੇ ਸਾਰੇ ਗੱਟ ਨੂੰ ਜੇ ਤੁਸੀਂ ਦੇਖ ਸਕਦੇ ਹੋ ਇੱਥੇ ਹਾਂਜੀ ਹਾਂਜੀ ਚੰਨੀਆ ਵਾਲਾ ਮੈਂ ਕੀ ਗਾਣੇ ਪਾਣੀ ਦੀ ਬਚਰ ਵਾਲੇ ਨੂੰ ਵਿਸ਼ੇਸ਼ ਤੁਸੀਂ ਦੇਖ ਸਕਦੇ ਹੋ ਇੱਥੇ ਵਾਟਰ ਕੈਨਨ ਦੇ ਪ੍ਰਬੰਧ ਕੀਤੇ ਗਏ ਨੇ ਯੂਨੀਵਰਸਿਟੀ ਦੇ ਗੇਟ ਦੇ ਵਿੱਚ ਔਰ ਇੱਥੇ ਕਿਸਾਨਾਂ ਤੇ ਨੌਜਵਾਨਾਂ ਤੇ ਜਿਹੜੇ ਆਏ ਨੇ ਇੱਥੇ ਤਰਨ ਦੇ ਵਿੱਚ ਉਹਨਾਂ ਤੇ ਪਾਣੀ ਦੀਆਂ ਬਿਛਾੜਾਂ ਵੀ ਕੀਤੀਆਂ ਜਾ ਸਕਦੀਆਂ ਨੇ ਅਥਰੂ ਗੈਸ ਦੇ ਇੱਥੇ ਪ੍ਰਬੰਧ ਨੇ ਚੰਡੀਗੜ੍ਹ ਪੁਲਿਸ ਕੋਲੇ ਔਰ ਬਹੁਤ ਵੱਡਾ ਤਾਮਾ-ਜਾਮਾ ਲੈ ਕੇ ਚੰਡੀਗੜ੍ਹ ਪੁਲਿਸ ਇੱਥੇ ਪਹੁੰਚੀ ਹੋਈ ਆ ਔਰ ਅੰਦਰੋਂ ਬਾਹਰ ਜਾਣ ਵਾਸਤੇ ਵੀ ਬੜੀ ਦਿੱਕਤ ਆ ਰਹੀ ਹੈ ਲੋਕਾਂ ਨੂੰ ਕਿੰਨੇ ਲੋਕ ਯੂਨੀਵਰਸਿਟੀ ਤੋਂ ਬਾਹਰ ਜਾਣ ਵਾਸਤੇ ਇੱਥੇ ਖੜੇ ਨੇ ਕਦੋਂ ਕਦੋਂ ਕਿੰਨੇ ਕਿੰਨੇ ਟਾਈਮ ਦੇ ਔਰ ਤੁਸੀਂ ਦੇਖ ਸਕਦੇ ਹੋ ਕਿਉਂਕਿ ਬੈਰੀਕੇਡ ਖੋਲਣਗੇ ਤਾਂ ਲੋਕਾਂ ਦੇ ਅੰਦਰ ਆਉਣ ਦਾ ਡਰ ਇਸ ਕਰਕੇ ਚੰਡੀਗੜ੍ਹ ਪੁਲਿਸ ਦੇ ਵਿੱਚ ਸਰਕਾਰ ਦੇ ਵਿੱਚ ਡਰ ਹੈ ਕਿ ਅੰਦਰ ਕਿਤੇ ਲੋਕ ਨਾ ਚਲੇ ਜਾਣ ਪਰ ਲੋਕਾਂ ਦੀ ਵੀ ਇਹ ਹੰਡ ਹੈ ਕਿ ਅੰਦਰ ਪਹੁੰਚਣਾ ਜ਼ਰੂਰ ਹੈ ਪਿੱਛੇ ਗੱਡੀਆਂ ਰੋਕ ਲਈਆਂ ਲੋਕ ਪੈਦਲ ਹੋ ਗਏ ਨੇ ਪੈਦਲ ਹੋ ਕੇ ਆ ਰਹੇ ਨੇ ਪੈਦਲ ਆ ਰਹੇ ਲੋਕਾਂ ਨੂੰ ਵੀ ਪੁੱਛਿਆ ਜਾ ਰਿਹਾ ਵੀ ਕਿੱਥੇ ਜਾ ਰਹੇ ਹੋ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੀ ਸਖਤੀ ਯੂਨੀਵਰਸਿਟੀ सील ਕਰ ਦਿੱਤੇ ਗਏ ਨੇ ਬਾਰਡਰ ਔਰ ਸਾਰੇ ਚੰਡੀਗੜ੍ਹ ਮੁਖਾਲੀ ਦੇ ਬਾਰਡਰ ਆਮ ਲੋਕਾਂ ਨੂੰ ਵੀ ਪ੍ਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਯੂਨੀਵਰਸਿਟੀ ਦੇ ਵਿੱਚ ਅੰਦਰ ਪਹੁੰਚ ਗਏ ਆ ਅੰਦਰੋਂ ਤੁਹਾਨੂੰ ਮੰਜ਼ਰ ਦਿਖਾਵਾਂਗੇ